ਸ਼ਲੋਕ ਮਹਿਲਾ ਪਹਿਲਾ। ਤੋ ਇਹ ਸ਼ਲੋਕ ਹੈ ਮਹਿਲਾ ਪਹਿਲਾ ਤੋਂ ਭਾਵ this shlok is by the first Nanak ji. ਮੇਰੇ ਨਾਲ ਬੋਲਿਓ ਜੀ ਸ਼ਲੋਕ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, jin maanas te devte ਕੀਏ ਕਰਤ ਨ ਲਾਗੀ ਵਾਰ। ਤੋ ਬਲਿਹਾਰੀ ਹੁੰਦਾ ਆ ਬਲਹਾਰ ਜਾਣਾ, ਸੈਕਰੀਫਾਈਸ। ਮੈਂ ਆਪਣੇ ਆਪ ਨੂੰ ਮਿਟਾ ਦੇਵਾਂ। I should like erase myself, complete submission. Simple words ਵਿੱਚ ਜੇ ਬਲਿਹਾਰੀ ਕਹੀਏ ਤਾਂ it's complete submission. ਗੁਰ ਆਪਣੇ, ਆਪਣੇ ਗੁਰੂ ਤੋਂ ਮੈਂ ਬਲਿਹਾਰ ਜਾਵਾਂ, ਮੈਂ ਸਬਮਿਟ ਕਰ ਦੇਵਾਂ, ਮੈਂ ਸਮਰਪਿਤ ਹੋ ਜਾਵਾਂ ਆਪਣੇ ਗੁਰੂ ਨੂੰ। ਹੁਣ ਗੁਰੂ ਇੱਥੇ ਕੌਣ ਹੈ? The Guru who is always with you. ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹ ਜਿਹੜਾ ਗੁਰ ਸਦਾ ਤੁਹਾਡੇ ਨਾਲ ਹੈ, ਵਿਦਇਨ you, ਉਹਦੇ ਤੱਕ ਪਹੁੰਚਣਾ ਹੈ, ਜਿਹਨੇ ਤੁਹਾਨੂੰ ਗਾਈਡ ਕਰਨਾ, ਜਿਹਦੇ ਹੁਕਮ 'ਚ ਤੁਸੀਂ ਜੀਉਣਾ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜਦੋਂ ਅਸੀਂ ਇਹ ਕਹਿੰਦੇ ਆ ਕਿ ਵੀ ਗੁਰੂ ਨਾਨਕ ਦਾ ਗੁਰੂ ਕੌਣ ਸੀ, this shlok is by Guru Nanak and Guru Nanak says balihari gur aapnay. I should submit myself to my Guru. ਉਹ ਕਿਹੜਾ ਗੁਰੂ ਹੈ? ਉਹੀ ਗੁਰੂ ਹੈ ਜਿਹਦਾ ਅਸੀਂ ਪਿਛਲੇ ਸੰਡੇ ਡਿਸਕਸ ਕੀਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ। ਉਹ ਗੁਰੂ ਜਿਹੜਾ ਅੰਦਰ ਹੈ, ਸਾਰਿਆਂ ਦੇ ਅੰਦਰ ਹੀ ਹੈ, ਜਿਹਦੇ ਵੱਲ ਮੁੜਨਾ ਹੈ। ਗੁਰੂ ਨਾਨਕ ਦੀ ਸਿੱਖਿਆ ਲੈ ਕੇ ਜਿਹੜੇ ਗੁਰੂ ਕੋਲ ਪਹੁੰਚਣਾ ਹੈ, ਉਸ ਗੁਰੂ ਦੀ ਗੱਲ ਇੱਥੇ ਗੁਰੂ ਨਾਨਕ ਸਾਹਿਬ ਕਰ ਰਹੇ ਕਿ ਜਿਹੜਾ ਹਮੇਸ਼ਾ ਤੁਹਾਡੇ ਨਾਲ ਹੈ, ਜਿਹਦੇ ਇੱਕ ਕਵਾਓ, ਇੱਕ ਉਪਦੇਸ਼, ਇੱਕ ਆਵਾਜ਼ ਨਾਲ, ਜਿਹਦੇ ਇੱਕ ਸਾਊਂਡ ਨਾਲ, ਕੀਤਾ ਪਸਾਓ ਇੱਕੋ ਕਵਾਓ। The same word is going to appear in this pauri, first pauri of Asa di Var two. ਤੋ ਮੈਂ ਆਪਣੇ ਉਸ ਗੁਰੂ ਤੋਂ ਬਲਹਾਰ ਜਾਵਾਂ। I should submit myself to that superior Lord within, ਜਿਹੜਾ ਮੇਰੇ ਅੰਦਰ ਉਹ ਗੁਰੂ ਮੈਨੂੰ ਗਾਈਡ ਕਰਨ ਵਾਲਾ ਹਮੇਸ਼ਾ ਹਮੇਸ਼ਾ ਗਾਈਡ ਕਰਦਾ, ਦੇਂਦਾ ਦੇ ਲੈਂਦੇ ਥੱਕ ਪਾਏ, ਜਿਹੜਾ ਦੇ ਰਿਹਾ, ਗਿਆਨ ਦੇ ਰਿਹਾ, ਜਦੋਂ ਮੈਂ ਲੈਣਾ ਤੇ ਮੈਂ ਟਿਕ ਜਾਂਦਾ ਹਾਂ। ਇਸ ਪੌੜੀ ਵਿੱਚ ਵੀ ਟਿਕਣ ਦੀ ਗੱਲ ਹੈ, ਅਸੀਂ ਅੱਗੇ ਦੇਖਾਂਗੇ। ਇਸ ਪੌੜੀ ਦਾ ਸਾਰ ਕੀ ਹੈਗਾ? ਕਰ ਆਸਣ ਡਿਠੋ ਚਾਓ। ਆਸਣ ਹੁੰਦਾ ਟਿਕ ਜਾਣਾ, ਸੈਟਲ ਡਾਊਨ। ਡਿਠੋ ਦੇਖੋਗੇ, ਕੀ ਦੇਖੋਗੇ? ਚਾਓ, ਹੈਪੀਨੈਸ, ਆਨੰਦ। ਜਦੋਂ ਤੁਸੀਂ ਟਿਕੋਗੇ ਤੇ ਆਨੰਦ ਦੇਖੋਗੇ। ਜਦੋਂ ਤੱਕ ਟਿਕਾਣਾ ਨਹੀਂ ਮਿਲਿਆ, ਜਦੋਂ ਤੱਕ ਸੀਟ ਨਹੀਂ ਮਿਲੀ, ਜਦੋਂ ਤੱਕ ਬੈਠਿਆ ਹੀ ਨਹੀਂ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਜਦੋਂ ਤੱਕ ਟਿਕੋਗੇ ਨਹੀਂ, ਉਦੋਂ ਤੱਕ ਆਨੰਦ ਨਹੀਂ ਆਏਗਾ। ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹੋ। Sukhmani is the name of that ਬਾਣੀ। ਪਰ ਸੁਖਮਨੀ ਹੈ ਕੀ? ਉਹਦੇ ਚ ਗੁਰੂ ਅਰਜਨ ਸਾਹਿਬ ਰਹਾਉ ਚ ਦੱਸਦੇ ਨੇ, ਭਗਤ ਜਨਾਂ ਕੈ ਮਨ ਬਿਸਰਾਮ। ਜਦੋਂ ਅੰਦਰ ਬਿਸਰਾਮ ਆਉਂਦਾ ਉਦੋਂ ਸੁੱਖ ਹੁੰਦੇ ਆ, ਉਦੋਂ ਆਨੰਦ ਹੁੰਦਾ। ਤਾਂ ਬਿਸਰਾਮ, ਟਿਕ ਜਾਣਾ, ਆਸਣ, ਬੈਠ ਜਾਣਾ, ਸੈਟਲ ਡਾਊਨ ਹੋ ਜਾਣਾ। ਸੀ ਹੀਅਰ, ਬਲਿਹਾਰੀ ਹੋ ਗਿਆ ਸੈਕਰੀਫਾਈਸ ਔਰ ਕੰਪਲੀਟ ਸਬਮਿਸ਼ਨ। ਗੁਰ ਆਪਣੇ, the eternal Guru within us, ਜਿਹੜਾ ਸਾਡੇ ਅੰਦਰ ਹੈ।
ਦਿਹਾੜੀ ਅਸੀਂ ਕਹਿੰਦੇ ਪੰਜਾਬੀ ਚ ਦਿਹਾੜੀ, ਦਿਨ, ਦ ਡੇ। ਸਦ, ਸਦ ਹੁੰਦਾ ਸੌ, ਹੰਡਰਡ। ਸਦ ਵਾਰ, ਸੌ ਵਾਰ ਮੈਂ ਆਪਣੇ ਆਪ ਨੂੰ ਸਬਮਿਟ ਕਰਾਂ। ਸੌ ਵਾਰ is a you know figure of speech. ਹਮੇਸ਼ਾ ਹਰ ਵੇਲੇ ਮੈਂ ਆਪਣੇ ਉਸ ਗੁਰੂ ਨੂੰ ਸਮਰਪਿਤ ਰਹਾਂ, ਉਹਦੇ ਹੁਕਮ 'ਚ ਚੱਲਾਂ। ਮਾਨਸ ਹੁੰਦਾ ਆ ਮੈਨ, ਬੰਦਾ, ਮੈਨ ਔਰ ਵੂਮਨ, ਜੋ ਇੱਕ ਕਾਮਨ ਇਨਸਾਨ ਹੈਗਾ ਆ, ਕਾਮਨ ਜਿਸ ਤਰ੍ਹਾਂ ਅਸੀਂ ਜੀ ਰਹੇ ਹਾਂ। ਦੇਵਤੇ ਹੋ ਗਏ ਐਂਜਲਸ, ਸਮਥਿੰਗ ਡਿਵਾਈਨ। ਇੱਕ ਉਹ ਹੈ ਮੇਰੇ ਵਰਗਾ ਜਿਹੜਾ ਆਮ ਇਨਸਾਨ ਵਾਂਗ ਜੀ ਰਿਹਾ ਆ, ਇੱਕ ਉਹ ਹੈ ਜਿਹਨੇ ਗੁਰੂ ਦੀ ਸਿੱਖਿਆ ਲੈ ਕੇ ਆਪਣੀ ਸੋਚ ਨੂੰ ਉੱਚਾ ਕਰ ਲਿਆ, ਉਹਨੂੰ ਕਿਹਾ ਦੇਵਤੇ। ਦੇਵਤੇ doesn't mean that you will start living in the skies. ਤੁਸੀਂ ਅਸਮਾਨ ਤੇ ਰਹਿਣ ਲੱਗ ਜਾਓਗੇ, ਤੁਹਾਡੇ ਕੱਪੜੇ ਬਦਲ ਜਾਣਗੇ, ਤੁਹਾਡਾ ਰੂਪ ਇਹ ਵਾਲਾ ਰੂਪ ਨਹੀਂ। ਅਸੀਂ ਪਿੱਛੇ ਜਪਜੀ ਸਾਹਿਬ ਸੁਣ ਆਏ ਹਾਂ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿੱਧਾਂ ਕੀ। ਸੋ ਅਵੇਅਰਨੈਸ, ਸਾਡੀ ਕੌਨਸ਼ੀਅਸਨੈਸ ਜਿਹੜੀ ਆ ਉਹ ਸੁਰਾਂ ਵਾਲੀ, ਦੇਵਤਿਆਂ ਵਾਲੀ ਹੋ ਜਾਂਦੀ ਹੈ। ਉਹਦੀ ਗੱਲ ਇੱਥੇ। ਤੋ ਵਾਰ ਹੁੰਦਾ ਆ ਟਾਈਮ, ਡਿਲੇ ਹੇਅਰ, ਕਿ ਦੇਰ ਨਹੀਂ ਲਾਉਂਦਾ। ਜਦੋਂ ਹੀ ਮੈਂ ਆਪਣੇ ਆਪ ਨੂੰ ਸਬਮਿਟ ਕਰ ਦਿੰਦਾ ਗੁਰੂ ਨੂੰ, ਗੁਰੂ ਟਾਈਮ ਨਹੀਂ ਲਾਉਂਦਾ ਮੈਨੂੰ ਟਰਾਂਸਫਾਰਮ ਕਰਨ ਦੇ ਵਿੱਚ। ਮੈਂ ਮੇਰੇ ਵੱਲੋਂ ਗਲਤੀ ਹੋ ਜਾਂਦੀ, ਢਿੱਲ ਹੋ ਜਾਂਦੀ ਹੈ, ਮੈਂ ਹੀ ਸਰੈਂਡਰ ਨਹੀਂ ਕਰਦਾ, ਮੈਂ ਹੀ ਗੁਰੂ ਦੀ ਗੱਲ ਨਹੀਂ ਮੰਨਦਾ, ਉਹ ਦੇਰ ਨਹੀਂ ਲਾਉਂਦਾ। See here, I must submit myself completely to the Lord within. balihari gur aapnay, ਮੈਂ ਸਬਮਿਟ ਕਰ ਦਵਾਂ ਹਮੇਸ਼ਾ, ਹਰ ਵੇਲੇ, ਕੰਟੀਨਿਊਅਸਲੀ, ਸਦ ਵਾਰ। jin maanas te devte ਕੀਏ, ਕਿਉਂਕਿ ਉਹ ਜਿਹੜਾ ਅੰਦਰ ਬੈਠਾ ਪਰਮਾਤਮਾ, ਉਹ ਵੱਡਾ ਗੁਰੂ, ਉਹ ਹੈ। Only that supreme one, that Guru within me transforms us from mere ਇੱਕ ਆਮ ਬੰਦੇ ਔਰਤ ਤੋਂ ਜੋ ਸਾਡੀ ਜ਼ਿੰਦਗੀ ਚੱਲ ਰਹੀ ਹੈ, ਸੌ ਟੈਨਸ਼ਨਾਂ, ਸੌ ਵਿਕਾਰ ਅੰਦਰ ਚੱਲ ਰਹੇ ਨੇ, ਉਥੋਂ ਸਾਨੂੰ ਉਹ ਟਰਾਂਸਫਾਰਮ ਕਰਦਾ ਹੈ ਟੂ ਡਿਵਾਈਨ ਬੀਇੰਗਸ। ਸਾਨੂੰ ਸਮਥਿੰਗ ਉੱਚਾ ਚੱਕ ਲੈਂਦਾ, ਸਾਨੂੰ ਉੱਪਰ ਲੈ ਕੇ ਆਉਂਦਾ ਹੈ। ਜਿੱਥੇ ਅਸੀਂ ਕਿੱਥੇ ਜੀ ਰਹੇ ਸੀ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਇਸ ਚ ਜੀ ਰਹੇ ਸੀ। ਜਿੱਥੇ ਅਸੀਂ ਕੰਟੀਨਿਊਅਸਲੀ ਅਪ ਐਂਡ ਡਾਊਨ ਚ ਚੱਲ ਰਹੇ ਸੀ, ਜਿੱਥੇ ਬੈਲੈਂਸ ਨਹੀਂ ਸੀ। ਕਦੀ ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ। ਇਹ ਬੰਦਿਆਂ ਵਾਲੇ ਕੰਮ ਨੇ ਸਾਡੇ। ਕਦੀ ਅਸੀਂ ਬੜੇ ਖੁਸ਼, ਬੜੇ ਚੰਗੇ ਹੁੰਦੇ ਹਾਂ, ਕਦੀ ਅਸੀਂ ਬਹੁਤ ਮਾੜੇ ਹੋ ਜਾਂਦੇ ਹਾਂ। ਤੇ ਫਿਰ ਇੱਥੇ ਸਤਿਗੁਰੂ ਕਹਿੰਦੇ with no delay at all, ਉਹ ਦੇਰ ਨਹੀਂ ਲਾਉਂਦਾ। As soon as I submit myself to the divine within, I transform, ਮੈਂ ਟਰਾਂਸਫਾਰਮ ਹੋ ਜਾਂਦਾ ਹਾਂ। ਉਹ ਦੇਰ ਨਹੀਂ ਲਾਉਂਦਾ। ਉਸ ਗੁਰੂ ਨੂੰ ਸਮਰਪਿਤ ਹੋ ਜਾਈਏ।